ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੇਚਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆ ਗਏ ਹਾਂ। ਪਹਿਲਾ ਲੜ ਅੱਧੀ ਗੱਲ੍ਹ ਅੱਧੇ ਕੰਨ ਢੱਕ ਕੇ ਸਾਫ਼ ਕਰਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਸਾਫ਼ ਕਰਕੇ ਲਗਾ ਦੇਣਾ ਹੈ। ਦੂਜਾ ਲੜ ਪਿੱਛੋਂ ਪਿੰਚ ਕਰਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਥੱਲੇ ਥੱਲੇ ਤੱਕ ਖੋਲ੍ਹ ਕੇ ਨੋਕ ਤੋਂ ਪਿੰਚ ਕਰਕੇ ਲੜ ਸਾਫ਼ ਕਰਕੇ ਬਾਜ ਨਾਲ ਸਫਾਈ ਕਰਕੇ ਲਗਾ ਦੇਣਾ ਹੈ। ਤੀਜਾ ਲੜ ਪਿੱਛੋਂ ਪਿੰਚ ਕਰਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਲੜ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹ ਕੇ, ਨੋਕ ਤੋਂ ਮੋੜ ਕੇ ਸਾਫ਼ ਕਰਕੇ, ਉੱਤੋਂ ਸਫਾਈ ਕਰਕੇ, ਨੋਕ ਤੋਂ ਸਾਫ਼ ਕਰਕੇ, ਪੇਚ ਆਖਰੀ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਫਿਰ ਲੜਾਂ ਦੀ ਸਫਾਈ ਕਰਕੇ ਚੌਥਾ ਲੜ ਚੌਥਾ ਲੜ ਪਿੱਛੋਂ ਪਿੰਚ ਕਰਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਨੋਕ ਤੋਂ ਮੋੜ ਕੇ ਆਖਰੀ ਤੱਕ। ਆਖਰੀ ਤੱਕ ਪੇਚ ਦੀ ਸਫਾਈ ਕਰਕੇ ਪੰਜਵਾਂ ਲੜ ਪਿੱਛੋਂ ਪਿੰਚ ਕਰਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਨੋਕ ਤੋਂ ਮੋੜ ਕੇ ਆਖਰੀ ਤੱਕ ਸਾਫ਼ ਕਰਕੇ ਪੇਚ ਲਗਾ ਦੇਣਾ ਹੈ। ਫਿਰ ਸਾਰੇ ਪੇਚਾਂ ਦੀ ਇੱਕ ਵਾਰੀ ਬਾਜ ਦੀ ਮਦਦ ਨਾਲ ਸਫਾਈ ਕਰਕੇ ਪੇਚਾਂ ਦੀ ਚੰਗੀ ਤਰ੍ਹਾਂ ਸਫਾਈ ਕਰਕੇ ਸਾਰੇ ਪੇਚਾਂ ਨੂੰ ਇੱਕ ਇੱਕ ਕਰਕੇ 3D ਕਰ ਲੈਣਾ ਹੈ। ਸਾਰੇ ਪੇਚਾਂ ਨੂੰ ਇੱਕ ਵਾਰੀ ਕਰਕੇ 3D ਕਰ ਲੈਣਾ ਹੈ। ਸਾਰੇ ਲੜਾਂ ਨੂੰ 3D ਕਰਕੇ ਆਖਰੀ ਲੜ ਦੇ ਵਲ ਥੱਲੇ ਨੂੰ ਕਰਕੇ ਪੱਗ ਪਿੰਨ ਲਾ ਕੇ ਟੂਟੀ ਲੜ ਸਾਰੇ ਟੂਟੀ ਲੜ ਚੰਗੀ ਤਰ੍ਹਾਂ ਉੱਤਲਾ ਪਾਸਾ ਥੱਲੇ ਨੂੰ ਕਰਕੇ, ਥੱਲੇਲਾ ਪਾਸਾ ਉੱਤੇ ਨੂੰ ਕਰਕੇ ਪਿੱਛੇ ਤੋਂ ਐਨ ਚੰਗੀ ਤਰ੍ਹਾਂ ਲੜ ਸਾਫ਼ ਕਰਕੇ ਇੱਕ ਵੀ ਨਾ ਵਲ ਪਾਇਓ। ਲੜ ਸਾਫ਼ ਕਰਕੇ ਜਿੱਥੇ ਪੱਗ ਪਿੰਨ ਲਾਇਆ ਸੀ, ਪੱਗ ਪਿੰਨ ਦੀ ਮਦਦ ਨਾਲ ਉੱਥੋਂ ਲੜ ਚੰਗੀ ਤਰ੍ਹਾਂ ਮੋੜ ਕੇ ਵਲ ਪਾ ਕੇ ਲਾ ਦੇਣਾ ਆ।
ਬਾਜ ਨਾਲ ਸਫਾਈ ਕਰਕੇ ਬਾਲ ਨਾਲ ਸਫਾਈ ਕਰਕੇ ਇੱਕ ਵਾਰੀ ਆਖਰੀ ਪੇਚ 3D ਦੁਬਾਰਾ ਤੋਂ ਕਰਕੇ ਉੱਤਰਲੇ ਪੇਚਾਂ ਦੀ ਉੱਤਰਲੇ ਪੇਚਾਂ ਦੀ ਸਫਾਈ ਕਰਕੇ ਚੰਗੀ ਤਰ੍ਹਾਂ ਸਿਰ ਢੱਕ ਦੇਣਾ ਹੈ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।